ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਦੋਸਤੋ, ਕੀ ਅਸੀਂ ਆਪਣੇ ਗੁਰੂ ਨੂੰ ਵੇਚ ਸਕਦੇ ਹਾਂ? ਇਹ ਸਵਾਲ ਜਿੰਨਾ ਭਾਵੁਕ ਹੈ, ਓਨਾ ਹੀ ਸਿੱਖੀ ਦੇ ਅਸਤਿਤਵ ਨੂੰ ਛੂਹਣ ਵਾਲਾ ਆ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਅਸੀਂ ਦੇਹ ਕਹਿੰਦੇ ਹਾਂ, ਗੁਰੂ ਦੀ ਦੇਹ, ਔਰ ਇਸ ਦੇਹ ਦੇ ਅੱਗੇ ਅਸੀਂ ਨਤਮਸਤਕ ਹੁੰਦੇ ਹਾਂ। ਉਸ ਦੇਹ ਦੇ ਵਿੱਚੋਂ ਹੀ ਅਸੀਂ ਹੁਕਮਨਾਮਾ ਲੈਂਦੇ ਹਾਂ। ਗੁਰੂ ਦਾ ਹੁਕਮ ਸਾਨੂੰ ਉਸੇ ਸਰੂਪ ਦੇ ਵਿੱਚੋਂ ਮਿਲਦਾ ਹੈ। ਪਰ ਜਦੋਂ ਇਹ ਗੱਲ ਸੁਣਨ ਨੂੰ ਮਿਲਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੇਚ ਦਿੱਤੇ ਗਏ, ਤਾਂ ਬੜਾ ਹੀ ਇੱਕ ਮਨ ਨੂੰ ਨਾ ਦੁੱਖ ਜਿਹਾ ਪਹੁੰਚਦਾ ਆ ਕਿ ਕੀ ਅਸੀਂ ਆਪਣੇ ਗੁਰੂ ਨੂੰ ਵੇਚਦੇ ਹਾਂ? ਕੀ ਇਹ ਮਰਿਆਦਾ ਦੇ ਵਿੱਚ ਹੈ? ਹਾਲਾਂਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜੁੜੇ ਕੁਝ ਲੋਕਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨਹੀਂ ਵੇਚ ਸਕਦੇ, ਸਰੂਪ ਦੀ ਕੋਈ ਕੀਮਤ ਨਹੀਂ ਦੇ ਸਕਦਾ। ਉਹ ਭੇਟਾ ਲਈ ਜਾਂਦੀ ਆ ਤੇ ਭੇਟਾ ਜਿਹੜੀ ਆ ਉਹ ਦਾਨ ਦੇ ਰੂਪ ਵਿੱਚ ਗੁਰੂ ਘਰ ਦੇ ਵਿੱਚ ਦਿੱਤੀ ਜਾਂਦੀ ਆ, ਨਾ ਕਿ ਜਿਹੜਾ ਗੁਰੂ ਦਾ ਸਰੂਪ ਹੈ ਉਹਦੀ ਕੋਈ ਕੀਮਤ ਦਿੱਤੀ ਜਾ ਸਕਦੀ ਆ। ਹੁਣ ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਨੇ, ਇਹਨਾਂ ਬਾਰੇ ਕਿਹਾ ਜਾ ਰਿਹਾ ਆ ਕਿ ਉਹ ਵੇਚ ਦਿੱਤੇ ਗਏ। ਅਗਰ ਅਜਿਹਾ ਕੁਝ ਕੀਤਾ ਗਿਆ ਆ, ਗੁਰੂ ਦੇ ਸਰੂਪ ਨੂੰ, ਗੁਰੂ ਦੀ ਦੇਹ ਨੂੰ ਵੇਚਿਆ ਗਿਆ ਆ, ਤਾਂ ਇਹ ਬੜਾ ਵੱਡਾ ਜੁਰਮ ਬਣਦਾ ਆ, ਕਿਉਂਕਿ ਇਹ ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜੀ ਹੋਈ ਗੱਲ ਹੈ। ਸਿੱਖ ਗੁਰੂ ਗ੍ਰੰਥ ਸਾਹਿਬ ਦਾ ਸਭ ਤੋਂ ਵੱਧ ਸਤਿਕਾਰ ਕਰਦੇ ਨੇ। ਸਿੱਖਾਂ ਦੇ ਮਨ ਦੇ ਵਿੱਚ ਜਿੰਨੀ ਇੱਜ਼ਤ ਗੁਰੂ ਗ੍ਰੰਥ ਸਾਹਿਬ ਦੀ ਆ, ਓਨੀ ਸ਼ਾਇਦ ਕਿਸੇ ਹੋਰ ਨਾ ਦੇਹਧਾਰੀ ਗੁਰੂ ਦੀ ਆ ਕਿਸੇ ਦੀ, ਤੇ ਨਾ ਹੀ ਕਿਸੇ ਹੋਰ ਵਿਅਕਤੀ ਦੀ ਆ, ਤੇ ਨਾ ਕਿਸੇ ਸੰਸਥਾ ਦੀ ਆ। ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚੋਂ ਕਈ ਸਰੂਪਾਂ ਦਾ ਇਹ ਕਿਹਾ ਜਾ ਰਿਹਾ ਕਿ ਉਹ ਵੇਚੇ ਗਏ ਨੇ। ਕਿਹਨਾਂ ਨੂੰ ਵੇਚੇ ਗਏ ਨੇ? ਕਿਹਨਾਂ ਨੇ ਵੇਚੇ ਨੇ? ਜਿਨ੍ਹਾਂ ਨੇ ਵੇਚੇ ਨੇ ਉਹਨਾਂ ਨੇ ਬਹੁਤ ਵੱਡਾ ਅਪਰਾਧ ਕੀਤਾ ਆ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਜ਼ਰੂਰੀ ਹੈ। ਪਰ ਇਸ ਤੋਂ ਵੀ ਵੱਧ ਕੇ ਜਿਹੜਾ ਦਾਅਵਾ captainchannansinghsidhu ਨੇ ਕੀਤਾ ਆ, ਉਹ ਹੋਰ ਦਿਲ ਨੂੰ ਦਹਿਲਾ ਦੇਣ ਵਾਲਾ ਆ, ਸਿੱਖ ਭਾਵਾਂ ਨੂੰ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਆ। ਅਗਰ ਉਹ ਦਾਅਵਾ ਸੱਚ ਆ ਤਾਂ ਇਹ ਵੀ ਬੜੇ ਵੱਡੇ ਦੁੱਖ ਦੀ ਗੱਲ ਹੈ ਕਿ ਸਿੱਖ ਧਰਮ ਦੇ ਵਿੱਚ ਕੀ ਹੋ ਰਿਹਾ, ਜਿਹੜੇ ਸਾਡੇ ਸਿੱਖ ਆਗੂ ਨੇ ਉਹ ਕੀ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ jogindersinghvedanti ਨੇ ਗੁਰੂ ਗੋਬਿੰਦ ਸਿੰਘ ਦੀ ਹੱਥ ਲਿਖਤ ਬੀੜ, ਜਿਹੜੀ ਸੋਨੇ ਦੀ ਸਿਆਹੀ ਨਾਲ ਲਿਖੀ ਗਈ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਦਸਤਖਤ ਵੀ ਸਨ, ਉਹਨਾਂ ਨੇ ਸਾਈਨ ਵੀ ਕੀਤੇ ਸਨ, ਉਹ ਬੀੜ ਕੈਨੇਡਾ ਦੇ ਵਿੱਚ ਵੇਦਾਂਤੀ ਨੇ ਦਸ ਕਰੋੜ ਰੁਪਏ ਦੀ ਵੇਚ ਦਿੱਤੀ। ਹਾਲਾਂਕਿ ਇਹ ਸਾਬਤ ਹੋਣਾ ਬਾਕੀ ਹੈ, ਇਹਦੀ ਇਹ ਜਾਂਚ ਦਾ ਵਿਸ਼ਾ ਆ, ਪਰ ਉਹ ਦਾਅਵੇ ਨਾਲ ਕਹਿ ਰਹੇ ਨੇ ਕਿ ਉਹ ਬੀੜ ਵੇਚੀ ਗਈ। ਉਹ ਕਹਿੰਦੇ ਨੇ ਕਿ ਵੇਦਾਂਤੀ ਇੱਥੋਂ ਬਕਸੇ ਵਿੱਚ ਪਾ ਕੇ ਤਿੰਨ ਬੀੜਾਂ ਲੈ ਕੇ ਕੈਨੇਡਾ ਗਏ ਸੀ ਤੇ ਉਹ ਬੀੜਾਂ ਉੱਥੇ ਵੇਚੀਆਂ ਗਈਆਂ। ਉਹਨਾਂ ਨੇ ਇਹ ਵੀ ਕਿਹਾ ਕਿ ਕੈਨੇਡਾ ਦੀ ਸੰਗਤ ਨੇ ਵਿਸ਼ਵਾਸ ਦਿਵਾਇਆ ਸਾਨੂੰ ਕਿ ਅਸੀਂ ਉਹ ਬੰਦਾ ਲੱਭ ਲਵਾਂਗੇ ਜਿਨ੍ਹਾਂ ਨੇ ਇਹ ਸਰੂਪ ਖਰੀਦੇ ਸਨ। ਹੁਣ ਦੋਸਤੋ, ਸਵਾਲ ਇਹ ਪੈਦਾ ਹੁੰਦਾ ਆ ਕਿ ਅਸੀਂ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਰਹੇ ਹਾਂ, ਸਿੱਖ ਸੰਗਤਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਰਹੇ ਹਾਂ। ਜਿਹੜੀ ਸੰਸਥਾ ਸਿੱਖ ਰਹਿਤ ਮਰਿਆਦਾ ਨੂੰ ਲਾਗੂ ਕਰਨ ਵਾਸਤੇ ਬਣਾਈ ਗਈ, ਸਿੱਖ ਰਹਿਤ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਬਣਾਈ ਗਈ, ਗੁਰਦੁਆਰਿਆਂ ਦੀ ਸੇਵਾ ਸੰਭਾਲ ਤੇ ਸਿੱਖੀ ਦਾ ਪ੍ਰਚਾਰ ਕਰਨ ਲਈ ਬਣਾਈ ਗਈ, ਉਹੀ ਸੰਸਥਾ ਅਗਰ ਉਹਦੇ ਵਿੱਚੋਂ ਕੁਝ ਲੋਕ, ਪੂਰੀ ਸੰਸਥਾ ਨੂੰ ਅਸੀਂ ਬਦਨਾਮ ਨਹੀਂ ਕਰ ਸਕਦੇ, ਉਹਦੇ ਨਾਲ ਜੁੜੇ ਹੋਏ ਲੋਕ ਜਿਹੜੇ ਨੇ ਉਹ ਅਜਿਹੀਆਂ ਹਰਕਤਾਂ ਕਰਦੇ ਨੇ ਤਾਂ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਬਣਦੀ ਆ। ਪਰ ਇੱਥੇ ਸੰਸਥਾ ਜਿਹੜੀ ਆ ਉਹ ਦੋਸ਼ੀ ਕਿਉਂ ਆ? ਕਿਉਂਕਿ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੈ ਉਹ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਜਾਂਚ ਹੋਣੀ ਚਾਹੀਦੀ ਆ, ਅਗਰ ਉਹ ਦੋਸ਼ੀ ਨਹੀਂ ਹੈ ਤਾਂ ਜਾਂਚ ਦੇ ਵਿੱਚੋਂ ਬਾਹਰ ਨਿਕਲ ਜਾਣਗੇ। ਪਰ ਜਿੱਥੇ ਮੈਂ ਗੱਲ ਕੀਤੀ ਹੈ ਕਿ ਗੁਰੂ ਨੂੰ ਵੇਚ ਦਿੱਤਾ ਗਿਆ, ਗੁਰੂ ਦੀ ਦੇਹ ਨੂੰ ਵੇਚ ਦਿੱਤਾ ਗਿਆ, ਦੋਸਤੋ ਇਹ ਬਹੁਤ ਹੀ ਦੁਖਦਾਈ ਘਟਨਾ ਆ, ਇਹਦੀ ਜਾਂਚ ਹੋਣੀ ਚਾਹੀਦੀ ਆ ਔਰ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਤੁਸੀਂ ਵੀ ਆਪਣੀ ਰਾਏ ਇਸ ਮੁੱਦੇ ਦੇ ਉੱਤੇ ਦਿਓ, ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਆਪਣੀ ਰਾਏ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਅੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।